ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਿੰਡਰਾਂਵਾਲਾ ਆਪ ਤਾਂ ਜੂਨ 84 ਦੇ ਵਿੱਚ ਬੁਜ਼ਦਿਲਾਂ ਦੀ ਮੌਤ ਮਰ ਗਿਆ। ਇਹ ਬੋਲ ਕੌੜੇ ਨੇ। ਮੈਂ ਇੱਕ ਪਹਿਲੇ ਤੁਹਾਨੂੰ ਬੇਨਤੀ ਕਰ ਦਿੰਦਾ, ਮੈਂ ਕੇਵਲ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ, ਅਸੀਂ ਕਿਸੇ ਸੰਤ ਨੂੰ ਨਹੀਂ ਮੰਨਦੇ। ਸਾਡੇ ਲਈ ਸਭ ਕੁਝ ਸਾਡਾ ਗੁਰੂ ਹੈ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ, ਤੇ ਇਹਦੋਂ ਉੱਪਰ ਹੋਰ ਕੋਈ ਨਹੀਂ। ਇਹ ਮੈਂ ਸ਼ੁਰੂਆਤ ਦੇ ਵਿੱਚ ਕਿਉਂ ਕਿਹਾ ਕਿ ਭਿੰਡਰਾਂਵਾਲਾ ਆਪ ਤਾਂ ਮਰ ਗਿਆ ਤੇ ਲੋਕਾਂ ਨੂੰ ਉਸ ਵਕਤ ਵੀ ਮਰਵਾ ਗਿਆ, ਹੁਣ ਵੀ ਮਰਵਾ ਰਿਹਾ। ਜਿਹੜਾ ਇੱਕ ਡਰਾਈਵਰ ਮੁੰਡਾ ਕਿਸੇ ਗੱਡੀ ਵਿੱਚ ਗੱਡੀ ਮਾਰ ਦਿੰਦਾ, ਇਹ ਲੁਧਿਆਣੇ ਦੀ ਘਟਨਾ ਹੈਗੀ ਹੈ। ਕੁਝ ਪੱਤਰਕਾਰ ਬਾਦਲਾਂ ਦੇ, ਕੁਝ ਕਾਂਗਰਸੀਆਂ ਦੇ, ਜਿਹੜੇ ਇਹ ਗੱਲਾਂ ਵਧਾ ਚੜ੍ਹਾ ਕੇ ਲੋਕਾਂ ਨੂੰ ਇਮੋਸ਼ਨਲ ਕਰਦੇ ਨੇ, ਪੰਜਾਬ ਸਰਕਾਰ ਦੇ ਤੇ ਪੰਜਾਬ ਪੁਲਿਸ ਦੇ ਖਿਲਾਫ ਭੜਕਾਉਣਾ ਚਾਹੁੰਦੇ ਨੇ। ਉਹਨਾਂ ਦੀ ਮਨਸ਼ਾ ਕੀ ਹੈ, ਇਹਨੂੰ ਧਿਆਨ ਦੇ ਨਾਲ ਸੁਣਿਓ। ਹੁਣ ਜਿਹੜੇ ਮੁੰਡੇ ਨੇ ਗੱਡੀ ਵਿੱਚ ਗੱਡੀ ਮਾਰੀ ਹੈ, ਉਹਦੀ ਗੱਡੀ ਤੇ ਭਿੰਡਰਾਂਵਾਲੇ ਦੀ ਫੋਟੋ ਲੱਗੀ ਹੋਈ ਸੀ। ਇਹ ਕੋਈ ਇੱਕ ਘਟਨਾ ਨਹੀਂ ਹੈਗੀ। ਮੈਂ ਬਹੁਤ ਵਾਰੀ ਇਹ ਗੱਲ ਕਹੀ ਹੈ, ਜੇ ਪੰਜਾਬ ਦੇ ਯੂਥ ਨੂੰ ਕਿਸੇ ਕੰਮ ਧੰਦੇ ਵਾਲੇ ਪਾਸੇ ਲਾਉਣਾ ਹੈ ਨਾ, ਉਹਨੂੰ ਪੰਜਾਬ ਦੀ ਤਰੱਕੀ ਦੇ ਲਈ ਤੋਰਨਾ ਹੈ, ਤਾਂ ਜਿਹੜਾ ਖਾੜਕੂਵਾਦ ਦਾ ਭੂਤ ਹੈਗਾ, ਭਿੰਡਰਾਂਵਾਲੇ ਦਾ ਭੂਤ ਹੈਗਾ, ਉਹ ਦਿਮਾਗ ਵਿੱਚੋਂ ਕੱਢਣਾ ਪੈਣਾ। ਹੁਣ ਇੱਕ ਟੈਕਸੀ ਡਰਾਈਵਰ ਕਹਿ ਲਈਏ, ਜਿਹੜੇ ਮੁੰਡੇ ਨੇ ਗੱਡੀ ਵਿੱਚ ਗੱਡੀ ਮਾਰੀ ਹੈ, ਇਹਨੇ ਆਪਣੀ ਗੱਡੀ ਤੇ ਭਿੰਡਰਾਂਵਾਲੇ ਦੀ ਫੋਟੋ ਲਾਈ ਹੈ। ਜਿਹਨੇ ਭਿੰਡਰਾਂਵਾਲੇ ਦੀ ਫੋਟੋ ਲਾਈ ਹੈ ਨਾ, ਇਹ ਮਰਨ ਮਰਾਉਣ ਤੱਕ ਜਾਂਦੇ ਨੇ, ਇਹ ਸੱਚਾਈ ਹੈ, ਇਹਨੂੰ ਕੋਈ ਝੁਠਲਾ ਨਹੀਂ ਸਕਦਾ। ਹੁਣ ਮੀਡੀਆ ਤੇ ਤਾਂ ਇੱਕ ਟ੍ਰੈਂਡ ਬਣ ਗਿਆ, ਪੁਲਿਸ ਨੇ ਧੱਕਾ ਕੀਤਾ ਜੀ, ਪੁਲਿਸ ਨੇ ਕੁੱਟਮਾਰ ਕੀਤੀ। ਜੇ ਤੁਸੀਂ ਪੁਲਿਸ ਦੀ ਹਾਜ਼ਰੀ ਵਿੱਚ ਖੜ੍ਹ ਕੇ ਕਹੋਗੇ ਖਾਲਿਸਤਾਨ ਜਿੰਦਾਬਾਦ, ਭਿੰਡਰਾਂਵਾਲੇ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਅਸੀਂ ਤਾਂ ਤੁਹਾਡੇ ਕਾਨੂੰਨ ਨੂੰ ਮੰਨਦੇ ਨਹੀਂ, ਤੁਹਾਡੀ ਪੁਲਿਸ ਨੂੰ ਟਿੱਚ ਕਰਕੇ ਜਾਣਦੇ ਹਾਂ, ਤੇ ਅਗਲੇ ਵਰਦੀ ਪਾ ਕੇ ਫਿਰ ਮੱਥਾ ਟੇਕਣ ਵਾਸਤੇ ਖੜ੍ਹੇ ਨਹੀਂ, ਛਿੱਤਰ ਫੇਰਨਗੇ ਚੰਗੀ ਤਰ੍ਹਾਂ। ਸਵਾਲ ਬਹੁਤ ਵੱਡੇ ਨੇ, ਪਰ ਬੁੱਢੜਾਂ ਲਈ ਬਹੁਤ ਛੋਟੇ ਨੇ। ਭਿੰਡਰਾਂਵਾਲੇ ਦਾ ਪਰਿਵਾਰ ਕਿੱਥੇ ਬੈਠਾ ਪਤਾ ਹੈ? ਇੱਕ ਮੁੰਡਾ ਕੈਨੇਡਾ ਬੈਠਾ, ਇੱਕ ਜਲੰਧਰ ਬੈਠਾ। ਉਹਦੇ ਪਰਿਵਾਰ ਨੂੰ ਕੁਝ ਹੋਇਆ, ਉਦੋਂ ਬਾਅਦ ਉਹਦੇ ਪਰਿਵਾਰ ਨੇ ਕੋਈ ਮੂਵਮੈਂਟ ਚਲਾ ਕੇ ਰੱਖੀ, ਖਾਲਿਸਤਾਨ ਦੀ ਮੰਗ ਕੀਤੀ, ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਕਰਦੇ ਸੀ, ਉਹਦੇ ਤੇ ਖਰੇ ਉਤਰੇ? ਕਿਹੜੀ ਮੂਵਮੈਂਟ ਚਲਾਈ ਬਾਅਦ ਦੇ ਵਿੱਚ? ਸਭ ਅਰਬਾਂ ਖਰਬਾਂ ਪਤੀ ਬਣ ਕੇ ਬਹਿ ਗਏ।
ਤੇ ਉਹਦੀਆਂ ਫੋਟੋਆਂ ਵੇਚਣ ਵਾਲੇ ਇੱਕ ਛੁਰਲੀਆਂ ਛੱਡਣ ਵਾਲੇ ਬਿਜ਼ਨਸਮੈਨ ਨੇ, ਜਿਹੜੇ ਪੰਜਾਬ ਦੇ ਯੂਥ ਨੂੰ ਭੜਕਾ ਰਹੇ ਨੇ। ਚਲੋ, ਦੂਜੀ ਗੱਲ ਬਾਅਦ ਚ ਕਰਦੇ ਹਾਂ। ਭਿੰਡਰਾਂਵਾਲਾ ਕਿੰਨਾ ਕੁ ਪੜ੍ਹਿਆ ਲਿਖਿਆ ਸੀ? ਕਿਹੜੀ ਡਿਗਰੀ ਸੀ ਉਹਦੇ ਕੋਲੇ? ਪੰਜਾਬ ਦੀ ਰਾਜਨੀਤੀ ਲਈ ਜਾਂ ਕੌਮ ਦੇ ਏਜੰਡੇ ਲਈ ਕਿੰਨਾ ਕੁ ਪਰਪੱਕ ਸੀ ਉਹ? ਜਿੰਨਾ ਚਿਰ ਭਿੰਡਰਾਂਵਾਲਾ ਰਿਹਾ, ਉਹ ਆਪਣੀ ਤੜੀ ਪਕਾਉਂਦਾ ਰਿਹਾ। ਉਹ ਇਕੱਲਾ ਬੰਦਾ ਕਿਤੇ ਘੁੰਮ ਨਹੀਂ ਸਕਦਾ ਸੀ, 15-15, 20-20 ਜਾਣੇ ਨਾਲ ਗਨਮੈਨ ਹੁੰਦੇ ਸੀ। ਤੇ ਉਹ ਬੰਦੇ ਨੇ ਸਿੱਖ ਰਹਿਤ ਮਰਯਾਦਾ ਲਾਗੂ ਕਰਨ ਵਾਸਤੇ 1% ਵੀ ਗੱਲ ਨਹੀਂ ਕੀਤੀ, 1% ਵੀ। ਡੇਰਾਬਾਜ਼ ਚੱਲਦਾ ਰਿਹਾ, ਹੁਣ ਤੱਕ ਚੱਲਦਾ। ਉਹਨੇ ਕਦੇ ਗੱਲ ਕੀਤੀ? ਕਦੇ ਵੀ ਨਹੀਂ ਕੀਤੀ। ਜਿੰਨੇ ਵੀ ਵੱਡੇ ਵੱਡੇ ਲੋਕ ਭਿੰਡਰਾਂਵਾਲੇ ਦੇ ਨਾਲ ਜੁੜੇ ਹੋਏ ਸੀ, ਅੱਜ ਉਹ ਅਰਬਾਂ ਖਰਬਾਂ ਪਤੀ ਨੇ, ਉਹਨਾਂ ਦੇ ਵੱਡੇ ਵੱਡੇ ਕਾਰੋਬਾਰ ਨੇ। ਜਿਹੜੇ ਕੋਈ ਮਾਤੜ ਫਸੇ ਸੀ, ਉਸ ਵਕਤ ਬਲੂ ਸਟਾਰ ਦੇ ਵਿੱਚ ਮਾਰੇ ਗਏ, ਅੱਤਵਾਦ ਦੇ ਵਿੱਚ ਮਾਰੇ ਗਏ, ਉਹਨਾਂ ਦੇ ਘਰ ਉੱਜੜ ਗਏ। ਤੇ ਜਿਹੜਾ ਕੀੜਾ ਹੁਣ ਨੌਜਵਾਨ ਦੇ ਦਿਮਾਗ ਵਿੱਚ ਵਾੜਿਆ ਹੋਇਆ, ਫੋਟੋ ਲਾ ਕੇ ਘੁੰਮਣਾ ਤੇ ਗੁੰਡਾਗਰਦੀ ਕਰਨੀ, ਪੁਲਿਸ ਅਫਸਰ ਨੂੰ ਚੈਲੰਜ ਕਰਨਾ, ਤੈਨੂੰ ਦੇਖਾਂਗੇ, ਤੇ ਨਾਟਕਬਾਜ਼ੀ ਕਰਨੀ, ਤੂੰ ਸਾਡੀ ਪੱਗ ਲਾਹ ਰਿਹਾ। ਜਦੋਂ ਪੁਲਿਸ ਦਾ ਡੰਡਾ ਫਿਰੂਗਾ ਨਾ, ਕੱਲੀ ਪੱਗ ਨਹੀਂ, ਬਹੁਤ ਕੁਝ ਲਹੂਗਾ, ਬਹੁਤ ਕੁਝ ਹੋਣਾ। ਤੁਸੀਂ ਪੰਜਾਬ ਦਾ ਹਿੱਸਾ ਹੈਗੇ ਹੋ, ਜੇ ਸਿੱਖ ਕੌਮ ਦੇ ਵਿੱਚ ਜੰਮੇ ਪਲੇ ਹੋ, ਉਹਦੇ ਕਾਇਦਾ ਕਾਨੂੰਨ ਨੇ ਕੁਛ। ਕੀ ਭਿੰਡਰਾਂਵਾਲਾ ਬਾਬੇ ਨਾਨਕ ਨਾਲੋਂ ਵੀ ਵੱਡਾ ਹੈ? 10 ਗੁਰੂ ਸਾਹਿਬਾਨ ਨਾਲੋਂ ਵੱਡਾ ਹੈ? ਗੁਰੂ ਗ੍ਰੰਥ ਸਾਹਿਬ ਨਾਲੋਂ ਵੱਡਾ ਹੈ? ਇਹ ਬੂਝੜ ਲਾਣਾ ਜਦੋਂ ਵੀ ਗੱਲ ਕਰੂ, ਅਸੀਂ ਤਾਂ ਭਿੰਡਰਾਂਵਾਲੇ ਨੂੰ ਮੰਨਦੇ ਹਾਂ, ਮਤਲਬ ਗੁਰੂ ਗ੍ਰੰਥ ਸਾਹਿਬ ਨੂੰ ਨਹੀਂ ਮੰਨਦੇ। ਭਿੰਡਰਾਂਵਾਲਾ ਉਸ ਵਕਤ ਦਾ ਇੱਕ ਅੱਤਵਾਦੀ ਸੀ, ਅੱਜ ਵੀ ਉਹਦੀ ਸੋਚ ਤੇ ਪਹਿਰਾ ਦੇਣ ਵਾਲੇ ਅੱਤਵਾਦੀ ਨੇ, ਪੰਜਾਬ ਨੂੰ ਬਰਬਾਦ ਕਰਨ ਵਾਲੇ ਨੇ। ਤਰਸ ਦੇ ਆਧਾਰ ਤੇ ਕੁਝ ਨਹੀਂ ਹੋ ਸਕਦਾ। ਜਿਹੜੇ ਵੀ ਨੌਜਵਾਨ ਇਹ ਕਹਿੰਦੇ ਨੇ ਅਸੀਂ ਸਿੱਖ ਹਾਂ, ਤੇ ਫਿਰ ਕਾਇਦਾ ਕਾਨੂੰਨ ਵੀ ਤੁਸੀਂ ਸਿੱਖੀ ਦਾ ਅਪਣਾਓ, ਭਿੰਡਰਾਂਵਾਲੇ ਦਾ ਨਹੀਂ। ਮੈਂ ਗੱਲਾਂ ਪਹਿਲਾਂ ਬਹੁਤ ਵਾਰੀ ਕਹੀਆਂ ਨੇ, ਬਹੁਤਿਆਂ ਨੂੰ ਮਿਰਚਾਂ ਲੱਗਦੀਆਂ ਨੇ। ਭਿੰਡਰਾਂਵਾਲੇ ਦੀ ਸੋਚ ਵਿਚਾਰ ਨੂੰ ਆਪਣੇ ਦਿਮਾਗ ਵਿੱਚੋਂ ਕੱਢਣਾ ਪੈਣਾ ਜੇ ਬਾਬੇ ਨਾਨਕ ਦੇ ਸਿੱਖ ਬਣਨਾ। ਜੇ ਗੁੰਡੇ ਬਣਨਾ, ਧੱਕੇਸ਼ਾਹੀ ਕਰਨੀ ਹੈ, ਹੱਥੋਂ ਪਾਈ ਹੋਣਾ ਪੁਲਿਸ ਦੇ ਨਾਲ, ਫਿਰ ਡਾਂਗਾਂ ਹੀ ਪੈਣਗੀਆਂ, ਫਿਰ ਤੁਹਾਨੂੰ ਕੋਈ ਫੁੱਲਾਂ ਦੇ ਹਾਰ ਨਹੀਂ ਪਾਊਗਾ। ਹੁਣ ਜਿਹੜੇ ਮੁੰਡੇ ਨੂੰ ਪੁਲਿਸ ਨੇ ਫੜ ਕੇ ਕੁੱਟਿਆ, ਆਪਾਂ ਮੰਨ ਲੈਂਦੇ ਹਾਂ ਪੁਲਿਸ ਨੇ ਧੱਕਾ ਕੀਤਾ। ਤੁਹਾਡੀ ਗੱਲ ਵੱਡੀ ਕਰਦੇ ਆ, ਜਿਹੜੇ ਬੰਦੇ ਰੌਲਾ ਪਾਉਂਦੇ ਆ ਕਿ ਭਿੰਡਰਾਂਵਾਲੇ ਦੀ ਫੋਟੋ ਲੱਗੀ ਸੀ, ਪੁਲਿਸ ਨੇ ਤਾਂ ਕੁੱਟਿਆ, ਮੰਨਦੇ ਹਾਂ ਆਪਾਂ। ਹੁਣ ਭਿੰਡਰਾਂਵਾਲੇ ਜਿਹੜੀ ਮੂਵਮੈਂਟ ਚੱਲਦੀ ਹੈ, ਟਕਸਾਲੀ ਹੈਗੇ ਨੇ, ਹੋਰ ਜਥੇਬੰਦੀਆਂ ਨੇ, ਫਿਰ ਉਹ ਧਰਨਾ ਲਾਉਣ।
ਚੌਂਕ ਵਿੱਚ ਬੈਠਣ, ਉਹ ਮੁੰਡੇ ਨੂੰ ਬੁਲਾਉਣ, ਪੁਲਿਸ ਦੇ ਅਫਸਰ ਆਉਣ ਉੱਥੇ, ਉਹਨਾਂ ਦੀ ਪੁੱਛਗਿੱਛ ਹੋਵੇ ਵੀ ਗੱਡੀ ਵਿੱਚ ਗੱਡੀ ਕਿਉਂ ਮਾਰੀ ਸੀ, ਵੀ ਪੁਲਿਸ ਨੇ ਕਿਉਂ ਕੁੱਟਿਆ, ਸਾਹਮਣੇ ਆ ਕੇ ਪੁੱਛੋ। ਮੀਡੀਆ ਤੇ ਰੌਲਾ ਪਾ ਕੇ ਤੁਸੀਂ ਪੰਜਾਬ ਦਾ ਮਾਹੌਲ ਖਰਾਬ ਕਰਦੇ ਹੋ। ਤੁਸੀਂ ਆਪਣੀਆਂ ਵਿਗੜੀਆਂ ਔਲਾਦਾਂ ਨੂੰ ਸੰਭਾਲ ਨਹੀਂ ਸਕਦੇ। ਜੇ ਗੱਡੀ ਤੇ ਫੋਟੋ ਲਾਉਣੀ ਹੈ, ਭਿੰਡਰਾਂਵਾਲਾ ਸਾਡਾ ਗੁਰੂ ਥੋੜ੍ਹੀ ਹੈ। ਭਿੰਡਰਾਂਵਾਲਾ ਸਾਡਾ ਗੁਰੂ ਨਹੀਂ, ਸਾਡਾ ਗੁਰੂ ਤਾਂ ਗੁਰਬਾਣੀ ਹੈ। ਸਾਡੇ 10 ਗੁਰੂ ਸਾਹਿਬਾਨ ਨੇ, ਅਸੀਂ ਉਹਨਾਂ ਦੀ ਫੋਟੋ ਲਾਈਏ ਨਾ। ਜੇ ਤਾਂ ਕਿਸੇ ਨੇ ਬਾਬੇ ਨਾਨਕ ਦੀ ਫੋਟੋ ਜਾਂ ਗੁਰੂ ਗ੍ਰੰਥ ਸਾਹਿਬ ਦੀ, ਅਕਾਲ ਤਖਤ ਦੀ, ਦਰਬਾਰ ਸਾਹਿਬ ਦੀ ਤਸਵੀਰ ਲਾਈ ਹੋਵੇ, ਤੁਹਾਨੂੰ ਕੋਈ ਘੇਰ ਕੇ ਰੋਕੇ ਕੁੱਟੇ, ਫਿਰ ਤੁਸੀਂ ਕਹੋ। ਜਦੋਂ ਭਿੰਡਰਾਂਵਾਲੇ ਨੂੰ ਸੈਂਟਰ ਸਰਕਾਰ ਨੇ, ਪੰਜਾਬ ਸਰਕਾਰ ਨੇ ਅੱਤਵਾਦੀ ਐਲਾਨਿਆ ਹੋਇਆ ਤੇ ਤੁਸੀਂ ਇੱਕ ਅੱਤਵਾਦੀ ਦੀ ਫੋਟੋ ਗੱਡੀ ਤੇ ਲਾ ਕੇ ਕਿੱਦਾਂ ਘੁੰਮ ਸਕਦੇ ਹੋ? ਫਿਰ ਤੁਸੀਂ ਪੁਲਿਸ ਨਾਲ ਬਹਿਸ ਕਰਦੇ ਹੋ, ਅਸੀਂ ਦੇਖਾਂਗੇ। ਹੁਣ ਇਹ ਮੁੰਡਾ ਜਦੋਂ ਚਾਰ ਛਿੱਤਰ ਪਏ, ਸ਼ਰੀਫ ਬਣ ਗਿਆ। ਅਸੀਂ ਤਾਂ ਛੋਟੇ ਜਿਹੇ ਘਰ ਵਿੱਚ ਰਹਿੰਦੇ ਹਾਂ, ਚਾਰ ਮੈਂਬਰ ਰਹਿੰਦੇ ਹਾਂ, ਪੰਜ ਫੈਮਲੀਆਂ ਰਹਿੰਦੇ ਹਾਂ, ਵੀ ਰਹੋ, ਕਰੋ ਕੰਮ ਆਪਣਾ। ਕੌਮ ਲਈ ਕੰਮ ਕਰਨਾ ਹੈ, 24 ਘੰਟਿਆਂ ਵਿੱਚੋਂ ਘੰਟਾ ਕੱਢ ਲਓ, ਤੁਹਾਨੂੰ ਕੌਣ ਰੋਕਦਾ? ਤੁਸੀਂ ਹਰ ਵਕਤ ਭਿੰਡਰਾਂਵਾਲੇ ਤੇਰੀ ਸੋਚ ਤੇ, ਪਤਾ ਹੈ ਭਿੰਡਰਾਂਵਾਲੇ ਦਾ ਪਰਿਵਾਰ ਕਿੱਥੇ ਬੈਠਾ ਹੈ? ਭਿੰਡਰਾਂਵਾਲੇ ਦੇ ਪਰਿਵਾਰ ਬਾਰੇ ਪਤਾ ਤੁਹਾਨੂੰ ਵੀ ਕਿੰਨੀ ਕੌਮ ਦਾ ਨੁਕਸਾਨ ਭਿੰਡਰਾਂਵਾਲੇ ਨੇ ਕਰਵਾਇਆ, ਹੁਣ ਤੱਕ ਹੋ ਰਿਹਾ? ਅਸੀਂ ਕਦੋਂ ਸਮਝਾਂਗੇ? ਬੜਿਆਂ ਦੇ ਚਲੂਣੇ ਲੜਦੇ ਨੇ, ਇਹ ਗੱਲਾਂ ਸੁਣ ਕੇ ਬੜੇ ਚਲੂਣੇ ਲੜਦੇ ਆ। ਉਹ ਭਰਾਵੋ, ਬਾਬੇ ਨਾਨਕ ਦਾ ਜਿਹੜਾ ਫਲਸਫਾ ਹੈਗਾ, ਉਹਨੂੰ ਸਮਝਣ ਦੀ ਕੋਸ਼ਿਸ਼ ਕਰੋ। ਬਾਬੇ ਨਾਨਕ ਦਾ ਫਲਸਫਾ ਇੱਕ ਬਹੁਤ ਵੱਡੀ ਵਿਚਾਰਧਾਰਾ ਹੈ। ਸਿੱਧਾਂ ਦੇ ਨਾਲ ਬੈਠੇ ਸਵਾਲ, ਸੌਰੀ, ਸਵਾਲ ਜਵਾਬ ਹੁੰਦੇ ਆ। ਕਿੱਡੇ ਕਿੱਡੇ ਧਾਰਮਿਕ ਸਥਾਨਾਂ ਤੇ ਗੁਰੂ ਨਾਨਕ ਪਾਤਸ਼ਾਹ ਗਏ, ਪੁਜਾਰੀ ਦੇ ਨਾਲ ਤਕਰਾਰ ਹੁੰਦੀ ਹੈ, ਵਿਚਾਰ ਹੁੰਦੀ ਹੈ ਕਿ ਬਾਬਾ ਨਾਨਕ ਉੱਥੇ ਜਿੱਤ ਗਿਆ ਜਾਂ ਬਾਬਾ ਨਾਨਕ ਉੱਥੇ ਹਾਰ ਗਿਆ। ਆਪਣੀ ਗੱਲ ਕਹੀ, ਪੂਰੀ ਦੁਨੀਆ ਦੇ ਵਿੱਚ ਉਹ ਗੱਲ ਗਈ। ਤੇ ਅਸੀਂ ਮਾੜੀ ਜਿਹੀ ਗੱਲ ਤੇ ਕਿਰਪਾਨ ਕੱਢ ਕੇ ਗਲ ਲਾਹੁਣ ਤੱਕ, ਗਾਟਾ ਲਾਹੁਣ ਤੱਕ ਜਾਂਦੇ ਆ। ਹੁਣ ਨਾਲ ਬਣਾਤਾ ਕਿ ਉਹ ਵੱਡੇ ਘਰਾਂ ਦੀ ਗੱਡੀ ਸੀ, ਉਹ ਆਰਐਸਐਸ ਦੇ ਬੰਦੇ ਸੀ, ਬਸ ਇਦਾਂ ਗੱਲਾਂ ਬਣਾ ਦਿਆ ਕਰੋ। ਕਿਤੇ ਨਾ ਕਿਤੇ ਹਲੀਮੀ ਵਰਤ ਲਿਆ ਕਰੋ ਕਿ ਹਰ ਵਕਤ ਤੁਸੀਂ ਅੜਬ ਟੱਟੂ ਬਣ ਕੇ ਜੀਣਾ। ਹੁਣ ਜਿਨ੍ਹਾਂ ਦੀ ਖਾਤਰ ਇਹ ਬੜ੍ਹਕਾਂ ਮਾਰੀਆਂ ਸੀ ਭਿੰਡਰਾਂਵਾਲੇ ਤੇਰੀ ਸੋਚ ਤੇ ਪਹਿਰਾ ਦੇ ਕੇ ਠੋਕ ਕੇ, ਜੇ ਭਿੰਡਰਾਂਵਾਲੇ ਦੀ ਫੋਟੋ ਲਾਈ ਸੀ, ਫਿਰ ਬੁਲਾਓ ਉਹਨਾਂ ਨੂੰ, ਹੁਣ ਉਹ ਗੱਲ ਕਰਨ। ਤੁਹਾਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਸਾਨੂੰ ਕਿੱਦਾਂ ਭੇਡਾਂ ਬਣਾ ਕੇ ਵਰਤਿਆ ਜਾ ਰਿਹਾ, ਤੁਹਾਨੂੰ ਪਤਾ ਹੀ ਨਹੀਂ ਲੱਗ ਰਿਹਾ।
ਕੋਈ ਕਿਸੇ ਨੂੰ ਕੁਝ ਨਹੀਂ ਕਹਿੰਦਾ। ਗੱਡੀ ਵੱਜੀ ਹੈ, ਕੋਈ ਜਾਣ ਬੁੱਝ ਕੇ ਨਹੀਂ ਵੱਜੀ ਹੋਣੀ, ਵੱਜ ਜਾਂਦੀ ਹੈ। ਜਿਨ੍ਹਾਂ ਦੀ ਗੱਡੀ ਵਿੱਚ ਗੱਡੀ ਵੱਜੀ ਹੈ, ਉਹ ਵੀ ਕੋਈ ਏਡੇ ਪਾਗਲ ਨਹੀਂ ਹੋਣੇ। ਕੀ ਉਹਨਾਂ ਨੇ ਕੰਪਲੇਂਟ ਕਰਤੀ ਪੁਲਿਸ ਨੂੰ ਤੇ ਪੁਲਿਸ ਨੇ ਮਾੜੀ ਜਿਹੀ ਕੰਪਲੇਂਟ ਪਿੱਛੇ ਫੜ ਕੇ ਮੁੰਡਾ ਕੁੱਟਤਾ? ਇਦਾਂ ਹੋ ਨਹੀਂ ਸਕਦਾ। ਇਹ ਵਿਗੜੇ ਹੋਏ ਬਾਂਦਰ ਨੇ ਸ਼ਰੇਆਮ। ਤੁਸੀਂ ਪੁਲਿਸ ਦੀ ਗੱਲ ਛੱਡੋ, ਮੈਂ ਗੱਲ ਕਰ ਰਿਹਾ। ਮੈਂ ਇਹ ਵੀ ਨਹੀਂ ਕਹਿੰਦਾ ਵੀ ਭਿੰਡਰਾਂਵਾਲੇ ਨੂੰ ਨਾ ਮੰਨੋ, ਮੰਨੋ ਜਿਹਨੇ ਮੰਨਣਾ। ਗੱਲ ਕਰਨਾ ਤਾਂ ਹੱਕ ਹੈ ਨਾ। ਮੈਂ ਗੱਲ ਇਹ ਥੋੜ੍ਹੀ ਕੀਤੀ ਹੈ ਵੀ ਮੈਂ ਸਿੱਖ ਵਿਰੋਧੀ ਹਾਂ। ਮੈਂ ਤਾਂ ਗੱਲ ਕਹਿ ਰਿਹਾ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਕਿਸੇ ਨੂੰ ਨਹੀਂ ਮੰਨਦੇ। ਭਿੰਡਰਾਂਵਾਲਾ ਗੁਰੂ ਸਾਹਿਬ ਦੇ ਸਾਹਮਣੇ ਕੀ ਹੈ? ਹੁਣ ਜਿਹੜੇ ਬੰਦੇ ਇੱਥੇ ਮੈਨੂੰ ਗਾਲਾਂ ਕੱਢਦੇ ਐ, ਗੰਦੇ ਗੰਦੇ ਕਮੈਂਟ ਕਰਦੇ ਆ, ਕੀ ਇਹਨਾਂ ਦੀਆਂ ਦਰਖਾਸਤਾਂ ਦੇਈ ਜਾਈਏ ਅਸੀਂ? ਅੱਜ ਤਾਂ ਸ਼ਰੇਆਮ ਕੰਮ ਨਿਬੜਿਆ ਹੋਇਆ ਵੀ ਤੁਸੀਂ ਜਿੱਥੇ ਜਾਣਾ ਜਾਓ, ਜੋ ਬੋਲਣਾ ਬੋਲੋ, ਅਸੀਂ ਆਪਣੀ ਗੱਲ ਕਰਨੀ ਹੈ। ਤੁਹਾਡੇ ਕੋਲੇ 1% ਵੀ ਗੱਲ ਕਰਨ ਦਾ, ਕਿਸੇ ਨੂੰ ਗੱਲ ਕਹਿਣ ਦਾ, ਕਿਸੇ ਦੀ ਗੱਲ ਸੁਣਨ ਦਾ ਮਾਦਾ ਨਹੀਂ ਹੈਗਾ, 1% ਵੀ। ਬਾਬੇ ਨਾਨਕ ਨੂੰ ਭੂਤਨਾ, ਬੇਤਾਲਾ, ਕੁਰਾਹੀਆ, ਇਹੋ ਜਿਹੇ ਸ਼ਬਦ ਵਰਤੇ ਆ, ਇਹੋ ਜਿਹੇ। ਤੇ ਜੇ ਤੁਹਾਡੇ ਵਰਗੀ ਅਕਲ ਹੁੰਦੀ ਤਾਂ ਬਾਬਾ ਨਾਨਕ ਐਡੀਆਂ ਵੱਡੀਆਂ ਫੇਰੀਆਂ, ਪ੍ਰਚਾਰਕ ਫੇਰੀਆਂ, ਐਡੇ ਐਡੇ ਧਾਰਮਿਕ ਸਥਾਨਾਂ ਤੇ ਜਾ ਕੇ ਉਹਨਾਂ ਲੋਕਾਂ ਨੂੰ ਸਮਝਾ ਸਕਦਾ ਸੀ? ਮੱਕੇ ਦੇ ਵਿੱਚ ਗਏ। ਅੱਜ ਵੀ ਮੁਸਲਿਮ ਕਮਿਊਨਿਟੀ ਇਹ ਕਹਿੰਦੀ ਹੈ ਕਿ ਮੱਕੇ ਵਿੱਚ ਬਾਬਾ ਨਾਨਕ ਜਾ ਨਹੀਂ ਸਕਦਾ ਸੀ। ਉਹਨਾਂ ਦੇ ਫਿਲਾਸਫਰ ਇਹ ਕਹਿੰਦੇ ਆ, ਤੇ ਸਾਡੇ ਪ੍ਰਚਾਰਕ ਕਹਿੰਦੇ ਗਿਆ ਸੀ। ਜੇ ਗਿਆ ਸੀ ਤਾਂ ਜਾ ਕੇ ਕਿਹਾ ਕੀ ਸੀ? ਜਦੋਂ ਮੱਕੇ ਵੱਲ ਪੈਰ ਕੀਤੇ, ਕਾਬੇ ਵੱਲ ਪੈਰ ਕੀਤੇ, ਤਾਂ ਉਸ ਵਕਤ ਕੀ ਹੋਇਆ? ਉਹ ਕਹਿੰਦੇ ਸਾਡੇ ਰੱਬ ਦਾ ਘਰ ਹੈ, ਇੱਧਰ ਪੈਰ ਨਾ ਕਰੋ। ਤੇ ਸਾਡੇ ਬੂਝੜ ਲਾਣੇ ਨੇ ਉੱਥੇ ਉਹ ਮੱਕਾ, ਉਹ ਕਾਬਾ ਫੇਰਤਾ। ਪਰ ਬਾਬੇ ਨਾਨਕ ਨੇ ਉਹਨਾਂ ਦੇ ਮੌਲਵੀ ਨੂੰ, ਉਹਨਾਂ ਦੇ ਕਾਜ਼ੀ ਨੂੰ ਇਹ ਕਹਿਤਾ ਸੀ ਕਿ ਜਿੱਧਰ ਰੱਬ ਦਾ ਘਰ ਨਹੀਂ ਹੈਗਾ ਤਾਂ ਮੇਰੇ ਪੈਰ ਉੱਧਰ ਕਰ ਦੇ। ਉਹਨਾਂ ਦੀ ਅਕਲ ਟਿਕਾਣੇ ਆ ਗਈ ਸੀ। ਸਾਡੇ ਕੋਲ ਤਾਂ ਕੋਈ ਸਵਾਲ ਨਹੀਂ, ਕੋਈ ਜਵਾਬ ਨਹੀਂ, ਬਸ ਇੱਕੋ ਹੀ ਗੱਲ, ਜੇ ਕੋਈ ਸਾਨੂੰ ਸਵਾਲ ਕਰਦਾ ਤਾਂ ਅਸੀਂ ਸ੍ਰੀ ਸਾਹਿਬ ਕੱਢਦੇ ਹਾਂ, ਅਸੀਂ ਗਲ ਲਾਹੁਣ ਤੱਕ ਜਾਂਦੇ ਹਾਂ। ਭਿੰਡਰਾਂਵਾਲੇ ਨੇ ਕਿਹਦਾ ਗਲ ਲਾਹਿਆ ਸੀ ਦੱਸਿਓ? ਉਹਦੇ ਕੋਲੇ ਜਰਮਨ ਦਾ ਕਹਿੰਦੇ ਪਿਸਟਲ ਸੀ, ਉਹਦੇ ਰਿਵਾਲਵਰ ਵਿੱਚੋਂ, ਪਿਸਟਲ ਵਿੱਚੋਂ ਇੱਕ ਗੋਲੀ ਨਹੀਂ ਚੱਲੀ ਸੀ। ਕਿਉਂ ਨਹੀਂ ਚੱਲੀ ਸੀ? ਉਹ ਏਜੰਟ ਬਣ ਕੇ ਕੰਮ ਕਰਦਾ ਸੀ, ਖਰੀਦੇ ਹੋਏ ਲੋਕਾਂ ਤੋਂ ਲੋਕ ਮਰਵਾਉਂਦਾ ਸੀ।
ਕਾਂਗਰਸ ਦਾ ਪਿੱਠੂ ਸੀ, ਸ਼ਰੇਆਮ ਪਤਾ ਸੀ। ਕੀ ਅਕਾਲ ਤਖਤ ਤੇ ਹਮਲਾ ਹੋਇਆ, ਇੰਡੀਅਨ ਆਰਮੀ ਕਮਲੀ ਸੀ? ਕੋਈ ਜ਼ਿੰਮੇਵਾਰ ਅਫਸਰ ਹੈ ਨਹੀਂ ਸੀ ਜਾਂ ਸਿੱਖ ਅਫਸਰ ਹੈ ਨਹੀਂ ਸੀ ਕੋਈ ਇਹਨਾਂ ਵਿੱਚ? ਮਜਬੂਰ ਕੀਤਾ ਇਹਨਾਂ ਲੋਕਾਂ ਨੇ। ਹੁਣ ਤੁਸੀਂ ਵੀ ਜਿਹੜੀਆਂ ਫੋਟੋਆਂ ਲਾ ਕੇ ਘੁੰਮਦੇ ਹੋ ਨਾ, ਕਿਤੇ ਹਿਮਾਚਲ ਵਿੱਚ ਚਲੇ ਗਏ, ਖਾਲਸਾ ਦਾ ਝੰਡਾ ਚੱਕ ਲਿਆ, ਕਿਤੇ ਬੱਸ ਤੇ ਲਾਤੀ, ਕਿਤੇ ਕਿਤੇ ਲਾਤੀ। ਆਪਣੇ ਗੁਰੂ ਸਾਹਿਬਾਨ ਦੀ ਫੋਟੋ ਲਾਓ, ਆਪਣੇ ਪ੍ਰੋਫੈਸਰਾਂ ਦੀ ਫੋਟੋ ਲਾਓ, ਆਪਣੇ ਮਾਂ ਪਿਓ ਦੀ ਫੋਟੋ ਲਾਓ, ਜਿਨ੍ਹਾਂ ਨੇ ਕੌਮ ਲਈ ਕੁਝ ਕੀਤਾ ਉਹਨਾਂ ਦੀ ਫੋਟੋ ਲਾਓ। ਭਿੰਡਰਾਂਵਾਲੇ ਤਾਂ ਕੌਮ ਮਰਵਾਈ ਹੈ। ਤੇ ਹੁਣ ਪੁਲਿਸ ਨੇ ਚਾਰ ਡੰਡੇ ਮਾਰੇ, ਹੁਣ ਬੀਬਾ ਪੁੱਤ ਬਣ ਕੇ ਮੇਰੇ ਨਾਲ ਧੱਕਾ ਹੋਇਆ। ਉਹ ਤਾਂ ਅੜੀਆਂ ਕਰਦਾ ਹੋਣਾ, ਉਹ ਤਾਂ ਦਬਸ ਪਾਉਂਦਾ ਹੋਣਾ ਨਾ। ਆਹ ਜਿਹੜੀਆਂ ਵੀਡੀਓ ਵਾਇਰਲ ਹੁੰਦੀਆਂ ਨੇ ਫੇਕ, ਅਖੇ ਫਲਾਣਾ ਬੰਦਾ ਚੱਕ ਲਿਆ, ਭਿੰਡਰਾਂਵਾਲੇ ਨੇ ਫੋਨ ਕੀਤਾ ਐਸਐਸਪੀ ਨੂੰ, ਬੰਦਾ ਛੱਡਤਾ। ਇਹ ਸਭ ਫੇਕ ਨੇ, ਨੌਜਵਾਨਾਂ ਨੂੰ ਗੁੰਮਰਾਹ ਕਰਨ ਵਾਸਤੇ ਇਹ ਸ਼ੁਰਲੀਆਂ ਛੱਡੀਆਂ ਜਾਂਦੀਆਂ ਨੇ। ਭਿੰਡਰਾਂਵਾਲਾ ਬੰਬੇ ਗਿਆ ਸੀ। ਆਹ ਜਿਹੜੀ ਧਰਮ ਯੁੱਧ ਮੋਰਚਾ ਪਿਕਚਰ ਬਣਾਈ ਹੈ, ਫਿਲਮ ਬਣਾਈ ਹੈ, ਉਹਦੇ ਵਿੱਚ ਕੀ ਕਿਹਾ ਗਿਆ? ਅਖੇ ਪਤਾ ਹੀ ਨਹੀਂ ਲੱਗਿਆ ਭਿੰਡਰਾਂਵਾਲਾ ਬੰਬੇ ਤੋਂ ਅੰਮ੍ਰਿਤਸਰ ਕਦੋਂ ਆ ਗਿਆ। ਸਭ ਪਤਾ ਸੀ ਅਗਲਿਆਂ ਨੂੰ। ਅਗਲੇ ਕਹਿੰਦੇ ਜਿੱਥੇ ਭੱਜਣਾ ਭੱਜ, ਜਦੋਂ ਤੇਰੇ ਛਿੱਤਰ ਫੇਰਾਂਗੇ ਨਾ, ਤੇਰੇ ਘਰ ਵਿੱਚ ਵੜ ਕੇ ਫੇਰਾਂਗੇ। ਅਗਲੇ ਨੇ ਇਹ ਗੱਲ ਕਹੀ ਸੀ, ਇਹ ਸੱਚਾਈ ਹੈ। ਤੇ ਅੱਜ ਵੀ ਤੁਸੀਂ ਇਦਾਂ ਹੀ ਕਰਾਓਗੇ, ਤੁਸੀਂ ਟਿਕਣਾ ਨਹੀਂ। ਤੁਸੀਂ ਜਿੰਨਾ ਚਿਰ ਤੁਸੀਂ ਜੁੱਤੀਆਂ ਆਪ ਨਹੀਂ ਖਾਂਦੇ, ਨਿਹੱਥੇ ਲੋਕਾਂ ਨੂੰ ਨਹੀਂ ਮਰਵਾਉਂਦੇ, ਓਨਾ ਚਿਰ ਤੁਹਾਨੂੰ ਸਬਰ ਆਉਣਾ ਹੀ ਨਹੀਂ। ਇਹ ਜਬਲੀਆਂ ਨੇ, ਮਾਰੀ ਚੱਲੋ, ਚੰਗੇ ਰਹੋਗੇ। ਬਾਬੇ ਨਾਨਕ ਦੇ ਸਿਧਾਂਤਾਂ ਨੂੰ ਸਮਝੋ, ਫੋਲੋ ਕਰੋ। ਕਿਰਤ ਕਰਨਾ, ਨਾਮ ਜਪਣਾ, ਵੰਡ ਛਕਣਾ, ਇਹ ਸਿਧਾਂਤ ਬਹੁਤ ਵੱਡਾ ਹੈ। ਇੱਥੇ ਪਹਿਰਾ ਦਿਓ, ਭਿੰਡਰਾਂਵਾਲੇ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਇਹ ਗੱਲਾਂ ਕਹਿਣੀਆਂ ਬੜੀਆਂ ਸੌਖੀਆਂ ਨੇ। ਉਹਦੇ ਪਰਿਵਾਰ ਨੂੰ ਦੇਖ ਲਓ, ਭਿੰਡਰਾਂਵਾਲੇ ਦਾ ਪਰਿਵਾਰ ਕਿੱਥੇ ਬੈਠਾ ਹੈ ਅੱਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।